ਸੂਬੇ ਅੰਦਰ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਮਾਈਨਿੰਗ ਦੇ ਚੱਲਦਿਆਂ ਹੁਣ ਗੈਰ ਕਾਨੂੰਨੀ ਟਿੱਪਰ ਵੀ ਚੱਲ ਰਹੇ ਨੇ ਤੇ ਟਿੱਪਰ ਵੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਮਸਲਾ ਇਹ ਕਿ ਟਿੱਪਰ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਪਟਿਆਲੇ ਦਾ ਇੱਕ ਵੱਡਾ ਪੁਲਿਸ ਅਫਸਰ ਆ, ਜੇ ਕੋਈ ਨਾਕੇ ਤੇ ਉਹਦੇ ਟਿੱਪਰ ਰੋਕ ਲੈਂਦੇ ਨੇ ਤੇ ਫਿਰ ਡਰਾਈਵਰ ਮੌਜੂਦ ਨਾਕੇ ਤੇ ਪੁਲਿਸ ਅਧਿਕਾਰੀ ਦੇ ਨਾਲ ਗੱਲ ਕਰਵਾ ਦਿੰਦੇ ਨੇ। ਤੇ ਮਸਲਾ ਹੁਣ ਸੁਰਖੀਆਂ ਬਣ ਚੁੱਕਾ ਕਿ ਆਖਰ ਇਸ ਗੈਰ ਕਾਨੂੰਨੀ ਧੰਦੇ ਦੇ ਵਿੱਚ ਪੁਲਿਸ ਦੇ ਵੀ ਵੱਡੇ ਵੱਡੇ ਅਧਿਕਾਰੀ ਨੇ। ਚਰਚਾ ਤੇ ਇਹ ਵੀ ਹੈ ਕਿ ਜਿਹੜੀ ਰੂਪਨਗਰ ਚ ਮਾਈਨਿੰਗ ਹੋ ਰਹੀ ਆ, ਉਹ ਜਿਹੜੇ ਨੇ ਪਟਿਆਲਾ ਤੋਂ ਇੱਕ ਧੜੱਲੇਦਾਰ ਤਾਕਤਵਰ ਜਿਹੜਾ ਇੱਕ ਨਵਾਂ ਕਹਿ ਸਕਦੇ ਕਿ ਮਾਫੀਏ ਦੇ ਰੂਪ ਦੇ ਵਿੱਚ ਵੱਧ ਜਾ ਰਿਹਾ, ਪਨਪਦਾ ਜਾ ਰਿਹਾ, ਉਹਦਾ ਵੀ ਹੱਥ ਆ ਕਿ ਪਟਿਆਲੇ ਤੋਂ ਆ ਕੇ ਉਹ ਲੋਕ ਜਿਹੜੇ ਸਰਕਾਰ ਵਿੱਚ ਖਾਸ ਰੁਤਬਾ ਰੱਖਦੇ ਨੇ, ਉਹ ਆ ਕੇ ਰੋਪੜ 'ਚ ਮਾਈਨਿੰਗ ਕਰਦੇ ਨੇ ਤੇ ਕਰਵਾਉਂਦੇ ਨੇ। ਤੇ ਹੁਣ ਪਟਿਆਲਾ ਤੋਂ ਇੱਕ ਪੁਲਿਸ ਅਧਿਕਾਰੀ ਦਾ ਨਾਮ ਵੀ ਉਛਲਿਆ। ਪੰਜਾਬੀ ਟ੍ਰਿਬਿਊਨ ਦੇ ਰੋਪੜ ਤੋਂ ਪੱਤਰਕਾਰ ਜਗਮੋਹਨ ਸਿੰਘ ਹੋਣਾਂ ਦੀ ਖਬਰ ਨੇ ਹਿਲਾ ਕੇ ਰੱਖ ਦਿੱਤਾ ਕਿ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ ਟਿੱਪਰ, ਤੇ ਟਿੱਪਰ ਵਾਲਿਆਂ ਨੂੰ ਜਦ ਘੇਰਿਆ ਜਾਂਦਾ ਨਾਕੇ ਤੇ, ਤੇ ਫਿਰ ਡਰਾਈਵਰ ਗੱਲ ਕਰਵਾ ਦਿੰਦੇ ਨੇ ਆਪਣੇ ਆਕਾ ਦੇ ਨਾਲ। ਆਕਾ ਕੌਣ ਆ? ਪੁਲਿਸ ਦਾ ਵੱਡਾ ਅਧਿਕਾਰੀ। ਪੱਤਰਕਾਰ ਤੇ ਦਬਾਅ ਪਾਇਆ ਜਾਂਦਾ ਕਿ ਖਬਰ ਨਾ ਪ੍ਰਕਾਸ਼ਿਤ ਕੀਤੀ ਜਾਵੇ, ਲੇਕਿਨ ਰੋਪੜ ਦਾ ਮਹਿਕਮਾ, ਚਾਹੇ ਜ਼ਿਲ੍ਹਾ ਪ੍ਰਸ਼ਾਸਨ ਚਾਹੇ ਪੁਲਿਸ ਪ੍ਰਸ਼ਾਸਨ, ਹਮੇਸ਼ਾ ਦੀ ਤਰ੍ਹਾਂ ਮੂਕ ਦਰਸ਼ਕ ਬਣ ਕੇ ਬੈਠਾ, ਚਾਹੇ ਇੱਥੇ ਬਤੌਰ ਕੋਈ ਡਿਪਟੀ ਕਮਿਸ਼ਨਰ ਕੰਮ ਕਰ ਰਹੇ ਨੇ, ਚਾਹੇ ਫਿਰ ਐਸਐਸਪੀ। ਪੂਰਾ ਮਸਲਾ ਕੀ ਅਸਲ ਦੇ ਵਿੱਚ ਜਿਹੜੀ ਖਬਰ ਪ੍ਰਕਾਸ਼ਿਤ ਹੋਈ ਆ, ਉਹ ਕਹਿ ਰਹੇ ਨੇ ਕਿ ਜ਼ਿਲ੍ਹੇ ਵਿੱਚ ਇੱਕ ਖਾਸ ਕੰਪਨੀ ਦੇ ਸੜਕਾਂ ਤੇ ਦੌੜਦੇ ਖਣਨ ਸਮੱਗਰੀ ਨਾਲ ਜਿਹੜੇ ਲੱਦੇ ਹੋਏ ਅਣਢੱਕੇ ਤੇ ਓਵਰਲੋਡਡ ਟਿੱਪਰ ਅੱਜ ਕੱਲ੍ਹ ਚਰਚਾ ਦੇ ਵਿੱਚ ਹਨ। ਆਮ ਤੌਰ ਤੇ ਟਿੱਪਰਾਂ ਤੇ ਤਰਪਾਲਾਂ ਨਾਲ ਪੂਰੀ ਤਰ੍ਹਾਂ ਢੱਕੇ ਹੋਣ ਅਤੇ ਖਣਨ ਮਟੀਰੀਅਲ ਸੰਬੰਧੀ ਦਸਤਾਵੇਜ਼ ਪੂਰੇ ਹੋਣ ਦੇ ਬਾਵਜੂਦ ਸੜਕਾਂ ਤੇ ਨਾਕੇਬੰਦੀਆਂ ਦੌਰਾਨ ਕਿਸੇ ਨਾ ਕਿਸੇ ਬਹਾਨੇ ਚਲਾਨ ਕੱਟਿਆ ਜਾਂਦਾ ਹੈ। ਉੱਥੇ ਹੀ ਇਸ ਖਾਸ ਕੰਪਨੀ ਦੇ ਟਿੱਪਰ ਚਾਲਕ ਕਿਸੇ ਵੀ ਨਾਕੇ ਦੀ ਪਰਵਾਹ ਨਹੀਂ ਕਰਦੇ ਤੇ ਉਲਟਾ ਜੇ ਨਾਕੇ ਤੇ ਕੋਈ ਅਧਿਕਾਰੀ ਰੋਕਦਾ ਤੇ ਉਹਦੇ ਤੇ ਰੋਬ ਝਾੜਦੇ ਨੇ, ਤੇ ਨਾ ਹੀ ਉਹ ਨਾਕੇ ਤੇ ਮੌਜੂਦ ਅਧਿਕਾਰੀਆਂ ਦੀ ਕੋਈ ਪਰਵਾਹ ਕਰਦੇ ਨੇ ਤੇ ਆਪਣੇ ਮੋਬਾਈਲ ਫੋਨ ਉਹਨਾਂ ਦੇ ਕੰਨ ਨੂੰ ਲਾ ਦਿੰਦੇ ਨੇ। ਫਿਰ ਯੈਸ ਸਰ ਕਹਿ ਕੇ ਬਿਨਾਂ ਕਿਸੇ ਕਾਰਵਾਈ ਤੋਂ ਟਿੱਪਰ ਆਪਣੀ ਮੰਜ਼ਿਲ ਵੱਲ ਅੱਗੇ ਵੱਧ ਜਾਂਦੇ ਨੇ। ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਬੀਤੇ ਦਿਨੀ ਦੱਸਿਆ ਜਾ ਰਿਹਾ ਕਿ ਘਨੌਲੀ ਬੈਰੀਅਰ ਨੇੜੇ ਖਣਨ ਸਮੱਗਰੀ ਨਾਲ ਭਰੇ ਵਾਹਨਾਂ ਦੀ ਜਾਂਚ ਕਰਨ ਲਈ ਇੱਕ ਇੰਡਸਟਰੀ ਵਿਭਾਗ ਦੇ ਇੱਕ ਅਧਿਕਾਰੀ ਵੱਲੋਂ ਪੁਲਿਸ ਦੀ ਮਦਦ ਦੇ ਨਾਲ ਨਾਕਾਬੰਦੀ ਕੀਤੀ ਗਈ। ਇਸ ਮੌਕੇ ਤਰਪਾਲਾਂ ਨਾਲ ਢੱਕੇ ਵਾਹਨਾਂ ਨੂੰ ਚੈਕਿੰਗ ਟੀਮ ਵੱਲੋਂ ਕਈ ਘੰਟਿਆਂ ਤੇ ਨਾਕੇ ਤੇ ਹੀ ਰੋਕੀ ਰੱਖਿਆ ਗਿਆ, ਜਦਕਿ ਇਸੇ ਦੌਰਾਨ ਤੇਜ਼ ਰਫ਼ਤਾਰ ਵਿੱਚ ਆਏ ਅਤੇ ਖਣਨ ਸਮੱਗਰੀ ਨਾਲ ਪੂਰੀ ਤਰ੍ਹਾਂ ਲੱਦੇ ਟਿੱਪਰ ਨੂੰ ਪੁਲਿਸ ਕਰਮਚਾਰੀ ਬਹੁਤ ਹੀ ਮੁਸ਼ਕਲ ਨਾਲ ਰੋਕ ਸਕੇ।
ਜਦੋਂ ਪੁਲਿਸ ਕਰਮਚਾਰੀਆਂ ਨੇ ਟਿੱਪਰ ਚਾਲਕ ਨੂੰ ਦਸਤਾਵੇਜ਼ ਦੀ ਜਾਂਚ ਲਈ ਚੈਕਿੰਗ ਅਧਿਕਾਰੀ ਕੋਲ ਭੇਜਣਾ ਚਾਹਿਆ ਤਾਂ ਟਿੱਪਰ ਚਾਲਕ ਪੁਲਿਸ ਮੁਲਾਜ਼ਮਾਂ ਦੀ ਕਿਸੇ ਵੀ ਵਿਅਕਤੀ ਨਾਲ ਗੱਲ ਕਰਨ ਉਪਰੰਤ ਅਣਢੱਕੇ ਓਵਰਲੋਡਡ ਟਿੱਪਰ ਨੂੰ ਬਿਨਾਂ ਕਿਸੇ ਕਾਨੂੰਨੀ ਕਾਰਵਾਈ ਦੇ ਆਪਣੀ ਮੰਜ਼ਿਲ ਵੱਲ ਲਿਜਾਣ ਵਿੱਚ ਸਫਲ ਹੋ ਗਿਆ। ਇਸ ਸੰਬੰਧੀ ਜਦੋਂ ਮੌਕੇ ਤੇ ਮੌਜੂਦ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਜਗਮੋਹਨ ਸਿੰਘ ਵੱਲੋਂ ਚੈਕਿੰਗ ਅਫਸਰ ਤੇ ਪੁਲਿਸ ਮੁਲਾਜ਼ਮਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਉਕਤ ਟਿੱਪਰ ਪਟਿਆਲਾ ਪੁਲਿਸ ਦੇ ਕਿਸੇ ਉੱਚ ਅਧਿਕਾਰੀ ਦਾ ਹੈ ਤੇ ਉਹਦੀ ਵਗਾਰ ਲੈ ਕੇ ਜਾ ਰਿਹਾ, ਇਸ ਲਈ ਉਸ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਗਈ। ਤਹਿਕੀਕਾਤ ਲਈ ਇਸ ਮੋਬਾਈਲ ਨੰਬਰ ਤੇ ਜਿਹੜਾ ਜਿਹੜਾ ਪੁਲਿਸ ਅਧਿਕਾਰੀਆਂ ਦੇ ਨਾਲ ਪੁਲਿਸ ਦੇ ਵੱਡੇ ਅਫਸਰ ਦੇ ਨਾਲ ਗੱਲ ਕਰਵਾਈ ਗਈ ਤਾਂ ਸੰਪਰਕ ਕੀਤਾ ਗਿਆ। ਪਹਿਲਾਂ ਤਾਂ ਖੁਦ ਨੂੰ ਪੁਲਿਸ ਅਧਿਕਾਰੀ ਹੀ ਦੱਸਦਾ ਰਿਹਾ ਤੇ ਜਦੋਂ ਉਹਨੂੰ ਪੁੱਛਿਆ ਗਿਆ ਤਾਂ ਕਿ ਪੁਲਿਸ ਵਾਸਤੇ ਕੋਈ ਟਿੱਪਰਾਂ ਵਾਸਤੇ ਵੱਖਰੇ ਜਾਂ ਨਵੇਂ ਕਾਨੂੰਨ ਆ, ਤੇ ਫਿਰ ਉਹਨੇ ਇਹ ਕਹਿ ਕੇ ਟਰਕਾ ਦਿੱਤਾ ਹੈਗਾ ਕਿ ਨਹੀਂ, ਮੈਂ ਟਿੱਪਰ ਮਾਲਕ ਹੀ ਹਾਂ। ਇਸ ਤੋਂ ਬਾਅਦ ਪੱਤਰਕਾਰ ਦੱਸਦੇ ਨੇ ਕਿ ਕਿਸੇ ਹੋਰ ਜ਼ਿਲ੍ਹੇ ਦੇ ਪੱਤਰਕਾਰ ਦੇ ਜ਼ਰੀਏ ਉਸ ਨੂੰ ਖਬਰ ਪ੍ਰਕਾਸ਼ਿਤ ਨਾ ਕਰਨ ਦਾ ਵੀ ਵਾਸਤਾ ਪਿਆ। ਹੁਣ ਸਵਾਲ ਪੰਜਾਬ ਦੇ ਮਾਈਨਿੰਗ ਮੰਤਰੀ ਵਾਸਤੇ ਆ, ਪੰਜਾਬ ਦੇ ਮੁੱਖ ਮੰਤਰੀ ਵਾਸਤੇ ਨੇ। ਪੰਜਾਬ ਦੇ ਮਾਈਨਿੰਗ ਮੰਤਰੀ ਚੇਤਨ ਸਿੰਘ ਜੌੜੇ ਮਾਜਰੇ ਨੇ, ਉਹ ਨੇ ਚੇਤਨ ਸਿੰਘ ਜੌੜਾ ਮਾਜਰਾ ਜਿਹੜੇ ਖੁਦ ਹੀ ਗੈਰ ਕਾਨੂੰਨੀ ਕੰਮ ਕਰਨ ਵਾਲੇ ਲੋਕਾਂ ਦੇ ਮੁੰਡਿਆਂ ਦੇ ਵਿਆਹ ਦੇ ਵਿੱਚ ਸ਼ਿਰਕਤ ਕਰਦੇ ਨੇ। ਹੁਣ ਸਵਾਲ ਹੈ ਕਿ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ, ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਤੇ ਹੁਣ ਪੁਲਿਸ ਵਾਲਿਆਂ ਦੇ ਵੀ ਚੱਲਦੇ ਨੇ ਟਿੱਪਰ। ਕੀ ਸਰਕਾਰ ਇਸ ਪਾਸੇ ਧਿਆਨ ਦੇਗੀ? ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।